ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਅਕਾਲ। ਲੋ ਜੀ, ਮੈਂ ਕੱਟਾਂ। ਲੋ ਬਈ, ਕੱਟ ਨਹੀਂ, ਕੱਟ ਦੂੰ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਖੜ੍ਹੇ ਹਾਂ ਗੁਰਦੁਆਰਾ ਚੜਦੀਕਲਾ ਸਾਹਿਬ ਕਪਿਆਲ ਵਿਖੇ। ਹਾਂਜੀ, ਕ੍ਰਿਸ਼ਨ ਜੀ ਦੱਸਣਗੇ ਵੀ ਅੱਜ ਅਸੀਂ ਕਿਸ ਬਾਰੇ ਸੰਗਤ ਇਕੱਠੀ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਸਭ ਤੋਂ ਪਹਿਲਾਂ ਤਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। ਜੋ ਕਿ ਸਮਾਗਮ ਚੱਲ ਰਹੇ ਹਨ ਮਹਾਂਪੁਰਖਾਂ ਦੇ, ਪਰਸੋਂ ਪਿੰਡ ਉੱਭੋਵਾਲ ਸੰਗਰੂਰ ਵਿਖੇ ਬਾਬਾ ਜੀ ਦੇ ਤਿੰਨ ਦੀਵਾਨ, ਦੋ ਦੀਵਾਨ ਚੱਲੇ। ਦੋ ਦੀਵਾਨਾਂ ਦੀ ਹਾਜ਼ਰੀਆਂ ਸੰਗਤ ਨੇ ਬਹੁਤ ਵੱਡੇ ਪੱਧਰ ਤੇ ਭਰੀਆਂ। ਸੋ ਰਾਤ ਵੀ ਸੰਗਤ ਆਪਣੇ ਇਲਾਕੇ ਦੀ, ਕਪਿਆਲ ਇਲਾਕੇ ਦੀ, ਭਵਾਨੀਗੜ੍ਹ ਇਲਾਕੇ ਦੀ, ਤਪੋਵਨ ਢੱਕੀ ਸਾਹਿਬ ਵਿਖੇ ਵੀ ਜਾ ਕੇ ਹਾਜ਼ਰੀ ਲਾ ਕੇ ਆਈ ਹੈ ਸੰਗਤ। ਰੈਣ ਸਬਾਈ ਕੀਰਤਨ ਸੀਗਾ ਰਾਤ। ਉਪਰੰਤ ਸੰਗਤ ਗੁਰਦੁਆਰਾ ਚੜਦੀਕਲਾ ਸਾਹਿਬ ਪਿੰਡ ਕਪਿਆਲ ਵਿਖੇ ਸਹਿਜ ਪਾਠ ਦਾ ਭੋਗ ਹਰ ਪੂਰਨਮਾਸੀ ਨੂੰ ਗੁਰਦੁਆਰਾ ਚੜਦੀਕਲਾ ਸਾਹਿਬ ਪਿੰਡ ਕਪਿਆਲ ਵਿਖੇ ਪੈਂਦਾ ਹੈ। ਸੋ ਮਹਾਂਪੁਰਖ ਦੀਵਾਨ ਵੀ ਸਜਾਉਂਦੇ ਹਨ। ਸੋ ਐਤਕੀ ਗੁਰਪੁਰਬ ਨੂੰ ਮੁੱਖ ਰੱਖਦੇ ਹੋਇਆਂ ਦੀਵਾਨ ਨਹੀਂ ਸਜੇ, ਮਹਾਂਪੁਰਖਾਂ ਦੀ ਮੌਜ ਹੈ, ਟਾਈਮ ਲੱਗੇਗਾ, ਮਹਾਂਪੁਰਖ ਦੀਵਾਨ ਸਜਾਉਂਦੇ ਨੇ, ਸਜਾਉਂਦੇ ਰਹਿਣਗੇ। ਸੋ ਸੰਗਤ ਇਕੱਠੀ ਹੋਈ ਹੈ। ਸਹਿ ਪਹਿਲਾਂ ਸਹਿਜ ਪਾਠ ਦਾ ਭੋਗ ਪਿਆ, ਉਪਰੰਤ ਸੰਗਤ ਨੇ ਇਕੱਠੇ ਹੋ ਕੇ, ਇਕੱਤਰ ਹੋ ਕੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਕੇਕ ਕੱਟਿਆ। ਸੋ ਬਹੁਤ ਵੱਡਾ ਉਪਰਾਲਾ ਹੈ ਸਾਡੇ ਇਲਾਕੇ ਦੇ ਉੱਪਰ ਮਹਾਂਪੁਰਖਾਂ ਦਾ, ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਕਿ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾਉਣ ਦਾ ਬਹੁਤ ਵੱਡਾ ਉਪਰਾਲਾ ਕੀਤਾ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਸਾਨੂੰ ਬਹੁਤ ਵੱਡਾ ਉਪਰਾਲਾ ਕਰਦੇ ਰਹਿੰਦੇ ਹਨ, ਸਾਨੂੰ ਪ੍ਰੇਰਨਾ ਦਿੰਦੇ ਰਹਿੰਦੇ ਹਨ। ਸੋ ਜੋ ਅੱਜ ਦਾਸ ਹੈ, ਜਿੱਥੇ ਤੱਕ ਦਾਸ ਦੀ ਹੈਗੀ ਹੈ ਪਹੁੰਚ, ਪਹੁੰਚ ਤਾਂ ਕੋਈ ਨਹੀਂ, ਜਿੱਥੇ ਤੱਕ ਦਾਸ ਦਾ ਥੋੜਾ ਮੋਟਾ ਕੋਈ ਨਾਂ ਹੈ, ਇਹ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਦੁਆਰਾ, ਬਾਬਾ ਦਰਸ਼ਨ ਸਿੰਘ ਜੀ, ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ ਮਹਾਂਪੁਰਖਾਂ ਦੀ ਕਿਰਪਾ ਦੁਆਰਾ ਹੈ। ਜੋ ਵੀ ਦਿਨ ਰਾਤ ਪ੍ਰਚਾਰ ਗੁਰਸਿੱਖੀ ਦਾ ਜਿੰਨਾ ਕੁ ਵੀ ਹੁੰਦਾ ਹੈ, ਇੰਨਾ ਕਰ ਨਹੀਂ ਸਕਦੇ, ਜਿੰਨਾ ਕੁ ਹੋ ਰਿਹਾ ਉਹਨਾਂ ਉਹਨਾਂ ਘਰ ਘਰ ਜਾ ਕੇ ਗੁਰਸਿੱਖੀ ਦਾ ਪ੍ਰਚਾਰ ਕਰ ਰਹੇ ਹਾਂ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜੰਕਰ ਸੂਰਜ ਨਿਕੜੇ ਤਾਰੇ ਛਿਪੇ ਅੰਧੇਰ ਫੁਲਵਾ। ਸੋ ਜਿਹੜੀ ਬਾਹਰਲੀ ਧੁੰਦ ਹੈ, ਇਸ ਨੂੰ ਧੁੰਦ ਨਹੀਂ ਮੰਨਿਆ ਜਾਂਦਾ। ਇਹ ਧੁੰਦ ਤਾਂ ਜਿਵੇਂ ਹੁਣ ਸੂਰਜ ਚੜ੍ਹ ਰਿਹਾ ਹੈ, ਇਹ ਧੁੰਦ ਦੂਰ ਹੋ ਰਹੀ ਹੈ। ਜਦੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਸੰਸਾਰ ਤੇ ਨਹੀਂ ਆਏ ਸਨ, ਉਦੋਂ ਪਾਪਾਂ ਦੀ ਧੁੰਦ ਨੇ, ਝੂਠ ਦੀ ਧੁੰਦ ਨੇ ਸੰਸਾਰ ਨੂੰ ਢੱਕ ਲਿਆ ਸੀ। ਭੈਣ ਭਾਈ ਦਾ ਪਿਆਰ ਨਹੀਂ ਸੀ, ਮਾਂ ਪੁੱਤਰ ਦਾ ਕੋਈ ਆਪਸ ਦੇ ਵਿੱਚ ਪਿਆਰ ਨਹੀਂ ਸੀ, ਕੋਈ ਦੋਸਤ ਦੋਸਤ ਦਾ ਪਿਆਰ ਨਹੀਂ ਸੀ। ਫਿਰ ਇਸ ਧਰਤੀ ਨੇ ਜਾ ਕੇ ਨਿਰੰਕਾਰ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਮੇਰੇ ਤੇ ਕੋਈ ਪਰਉਪਕਾਰ ਕਰੋ। ਸੋ ਫਿਰ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪ ਨਿਰੰਕਾਰ ਦਾ ਅਵਤਾਰ ਧਾਰ ਕੇ ਸੰਸਾਰ ਦੇ ਉੱਪਰ ਆਉਣਾ ਕੀਤਾ, ਦੁਨੀਆ ਨੂੰ ਸਿੱਧੇ ਰਸਤੇ ਪਾਇਆ। ਦਸਾਂ ਪਾਤਸ਼ਾਹੀਆਂ ਨੇ ਆ ਕੇ ਦੁਨੀਆ ਨੂੰ ਤਾਰਿਆ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੰਸਾਰ ਨੂੰ ਤਾਰ ਰਹੇ ਹਨ। ਸੋ ਮਹਾਂਪੁਰਖਾਂ ਦੀਆਂ ਡਿਊਟੀਆਂ ਲਾਈਆਂ, ਜਿਸ ਤਰ੍ਹਾਂ ਕਿ ਮਹਾਂਪੁਰਖ ਦਿਨ ਰਾਤ ਡਿਊਟੀਆਂ ਲਾ ਰਹੇ ਹਨ, ਗੁਰਸਿੱਖੀ ਦਾ ਪ੍ਰਚਾਰ ਦਿਨ ਰਾਤ ਕਰ ਰਹੇ ਹਨ, ਧੜੱਲੇਦਾਰ ਪ੍ਰਚਾਰ ਮਹਾਂਪੁਰਖ ਕਰ ਰਹੇ ਹਨ, ਜੋ ਕਿ ਆਪਣੇ ਇਲਾਕੇ ਦੇ ਬਹੁਤ ਵੱਡੇ ਭਾਗ ਨੇ, ਖਾਸ ਕਰਕੇ ਸੰਗਰੂਰ ਵਾਲਿਆਂ ਦੇ, ਜਿਸ ਦੇ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਖਾਂ ਦਾ ਬਹੁਤ ਵੱਡਾ ਪਰਉਪਕਾਰ ਆਪਣੇ ਇਲਾਕੇ ਨੂੰ, ਆਪਣੇ ਇਲਾਕੇ 'ਚ ਇਲਾਕਾ ਨਗਰ ਚੀਮਾ ਵਿਖੇ ਉਹਨਾਂ ਨੇ ਅਵਤਾਰ ਧਾਰਨ ਕੀਤਾ। ਸੋ ਬਾਬਾ ਸਾਹਿਬ ਦਾਸ ਜੀ ਅਲੀ ਸ਼ੇਰਾਂ ਵਾਲੇ ਮਹਾਂਪੁਰਖ ਵੀ ਆਪਣੇ ਇਲਾਕੇ ਦੇ ਵਿੱਚ ਵਿਚਰਦੇ ਰਹੇ, ਉਹਨਾਂ ਦਾ ਵੀ ਇਸ ਇਲਾਕੇ ਦੇ ਵਿੱਚ ਬਹੁਤ ਵੱਡਾ ਆਧਾਰ ਹੈ। ਸੋ ਸਾਨੂੰ ਪ੍ਰੇਰਨਾ ਅੱਜ ਦੇ ਦਿਨ ਦੀ ਇਹ ਲੈਣੀ ਚਾਹੀਦੀ ਹੈ ਜੋ ਵੱਧ ਤੋਂ ਵੱਧ ਨਸ਼ਾ ਕਰਦੇ ਹਨ, ਨਸ਼ੇ ਦਾ ਕੋਹੜ ਹੈ, ਉਸ ਤੋਂ ਸਾਨੂੰ ਖਾਸ ਕਰਕੇ ਬਚਣਾ ਚਾਹੀਦਾ ਹੈ। ਚਿੱਟੇ ਦਾ ਰੋਗ ਲੋਕ ਨੌਜਵਾਨ ਬੱਚਿਆਂ ਨੂੰ, ਬੱਚੀਆਂ ਨੂੰ ਲੱਗ ਚੁੱਕਿਆ ਹੈ। ਜੇ ਅਸੀਂ ਅੱਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੰਦੇਸ਼ ਮੰਨਦੇ ਹਾਂ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਜੇ ਸੱਚੀ ਮੁੱਚੀ ਮਨਾ ਰਹੇ ਹਾਂ ਤਾਂ ਸਾਨੂੰ ਇਸ ਕੋਹੜ ਤੋਂ ਦੂਰ ਹੋ ਜਾਣਾ ਚਾਹੀਦਾ ਹੈ। ਸੋ ਬੇਨਤੀਆਂ ਸਾਨੂੰ ਕਰਨੀਆਂ ਚਾਹੀਦੀਆਂ ਹਨ ਹਰੇਕ ਨੂੰ ਕਿ ਵੀ ਕਿਸੇ ਦਾ ਬੱਚਾ ਵੀ ਇਸ ਅੱਗ ਦੇ ਵਿੱਚ ਨਾ ਝੋਕਿਆ ਜਾਵੇ, ਇਸ ਅੱਗ ਤੋਂ ਦੂਰ ਹੋਵੇ। ਸਾਨੂੰ ਵੀ ਸਮਾਜ ਸੇਵਾ ਲਈ ਅੱਗੇ ਆਉਣਾ ਚਾਹੀਦਾ ਹੈ। ਸਾਨੂੰ ਵੀ ਘਰ ਘਰ ਜਾ ਕੇ ਗੁਰਸਿੱਖੀ ਦਾ ਪ੍ਰਚਾਰ ਕਰਨਾ ਚਾਹੀਦਾ ਹੈ, ਜਿਸ ਦੇ ਵਿੱਚ ਕਿ ਅਸੀਂ ਪ੍ਰਚਾਰ ਇਹੀ ਕਰੀਏ ਵੱਧ ਤੋਂ ਵੱਧ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ, ਇਹ ਸੰਸਾਰ ਦੇ ਝੂਠੇ ਨਸ਼ਿਆਂ ਤੋਂ ਬਚੀਏ, ਤਾਂ ਸਾਡਾ ਆਧਾਰ ਹੋ ਸਕਦਾ ਹੈ, ਤਾਂ ਅਸੀਂ ਸੱਚੇ ਪਰਉਪਕਾਰੀ ਹੋਵਾਂਗੇ, ਤਾਂ ਅਸੀਂ ਸੱਚੇ ਗੁਰਸਿੱਖ ਹੋਵਾਂਗੇ। ਜੇ ਅਸੀਂ ਘਰ ਘਰ ਜਾ ਕੇ ਗੁਰਸਿੱਖੀ ਦਾ ਪ੍ਰਚਾਰ ਕਰਾਂਗੇ, ਜਿਵੇਂ ਕਿ ਸਾਡੇ ਮੁਸਲਮਾਨ ਭਰਾ ਹਨ, ਉਹ ਨਗਰਾਂ ਨਗਰਾਂ ਦੇ ਵਿੱਚ ਆਪੋ ਆਪਦੇ ਕੰਮ ਛੱਡ ਕੇ ਮੁਸਲਮਾਨਾਂ ਦੇ ਘਰ ਘਰ ਜਾ ਕੇ ਮੁਸਲਮਾਨਾਂ ਦੇ ਘਰ ਘਰ ਜਾ ਕੇ ਉਹ ਆਪਣੇ ਧਰਮ ਦਾ ਪ੍ਰਚਾਰ ਕਰਦੇ ਹਨ, ਆਪਦੇ ਮਜ਼ਹਬ ਦਾ ਪ੍ਰਚਾਰ ਕਰਦੇ ਹਨ, ਉਸ ਨੂੰ ਉਹ ਜਮਾਤਾਂ ਕਹਿੰਦੇ ਹਨ। ਪਰ ਅਸੀਂ ਤਾਂ ਸੋਸ਼ਲ ਮੀਡੀਆ ਦੁਆਰਾ ਵੀ ਪ੍ਰਚਾਰ ਕਰ ਸਕਦੇ ਹਾਂ। ਜਿੰਨਾ ਵੀ ਸਾਤੋਂ ਗੁਰਸਿੱਖੀ ਦਾ ਪ੍ਰਚਾਰ ਹੁੰਦਾ ਵੱਧ ਤੋਂ ਵੱਧ ਕਰੀਏ। ਪਰ ਅੱਜ ਇਹ ਗੱਲਾਂ ਵੀ ਦੇਖਣ ਨੂੰ ਮਿਲ ਰਹੀਆਂ ਹਨ, ਜੇ ਅਸੀਂ ਗੁਰਸਿੱਖੀ ਦਾ ਪ੍ਰਚਾਰ ਕਰਦੇ ਵੀ ਹਾਂ ਤਾਂ ਸਾਨੂੰ ਰੋਕਣ ਵਾਲੇ ਵੀ ਬਹੁਤ ਜ਼ਿਆਦਾ ਹੋ ਚੁੱਕੇ ਹਨ। ਉਹਨਾਂ ਦੀ ਵੀ ਪਰਵਾਹ ਨਾ ਕਰੋ। ਜੇ ਉਹਨਾਂ ਦੀ ਪਰਵਾਹ ਕਰਦੇ ਰਹੇ ਤਾਂ ਦੁਸ਼ਮਣ ਭਾਰੂ ਹੋ ਜਾਵੇਗਾ। ਅਸੀਂ ਉਹਨਾਂ ਦੀ ਨਾ ਪਰਵਾਹ ਛੱਡ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਚਾਰ ਕਰੀਏ। ਮਹਾਂਪੁਰਖਾਂ ਦਾ ਜਿੰਨਾ ਵੀ ਸਾਥ ਹੈ, ਅਸੀਂ ਉਹਨਾਂ ਦਾ ਪੂਰਾ ਸਾਥ ਨਹੀਂ ਦੇ ਸਕਦੇ, ਜਿੰਨਾ ਕੁ ਹੈ ਅਸੀਂ ਉਹਨਾਂ ਦੇ ਬਚਨ ਮੰਨੀਏ, ਸਾਥ ਦਈਏ। ਸੋ ਗੁਰਬਾਣੀ ਦਾ ਪ੍ਰਚਾਰ ਭਾਈ ਘਰ ਘਰ ਤੱਕ ਜਾ ਕੇ ਕਰੀਏ। ਐਨੀ ਬੇਨਤੀਆਂ ਹਨ, ਤਾਂ ਹੀ ਸਾਡਾ ਅੱਜ ਦਾ ਜੋ ਹੈ ਗੁਰਪੁਰਬ ਮਨਾਇਆ, ਧੰਨ ਸ੍ਰੀ ਗੁਰੂ ਗੋ- ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਗੁਰਪੁਰਬ ਮਨਾਇਆ, ਤਾਂ ਸਾਡਾ ਸਫਲਾ ਹੋਵੇਗਾ। ਕੋਈ ਬੋਲਦਿਆਂ ਅੱਖਰ ਵੱਧ ਘੱਟ ਕੋਈ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਜੋ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਖੰਗੂੜਾ ਇੱਕ ਸੌ ਚੌਂਤੀ ਸਰਬ ਧਰਮ ਸਾਂਝਾ ਚੈਨਲ ਚੱਲਦਾ ਹੈ, ਇਸ ਨੂੰ ਵੱਧ ਤੋਂ ਵੱਧ ਲਾਇਕ ਕਰੋ। ਸੋ ਘਰ ਘਰ ਜਾ ਕੇ ਭਾਈ ਜਿੰਨਾ ਵੀ ਹੋ ਸਕਦਾ ਗੁਰਬਾਣੀ ਦਾ ਪ੍ਰਚਾਰ ਆਪਾਂ ਕਰੀਏ। ਜੋ ਇਹ ਜ਼ਬਾਨ ਹੈ, ਇਹ ਚੰਮ ਦੀ ਹੈ, ਇਹ ਤੋਂ ਵੱਧ ਘੱਟ ਬੋਲਿਆ ਜਾਂਦਾ, ਕੋਈ ਬੋਲਦਿਆਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।